ਵੇਖੋ, ਇਹਦੇ ਪਹਿਲੀ ਗੱਲ ਤੇ ਸਰਕਾਰ ਆਪਣੀ ਮੌਤ ਨੂੰ ਆਵਾਜ਼ਾਂ ਦਿੰਦੀ ਆ, ਤੇ ਸਰਕਾਰਾਂ ਵਾਸਤੇ ਅਸੀਂ ਰਕਤ ਬੀਜ ਵਾਂਗੂ ਕੰਮ ਕਰਾਂਗੇ। ਬਾਬਾ ਜੀ, ਸਾਨੂੰ ਜਿੰਨੀ ਜਿੰਨਾ ਜਿੰਨੀ ਵਾਰੀ ਜੇਲ੍ਹਾਂ 'ਚ ਪਾਉਂਗੇ, ਅਸੀਂ ਹੋਰ ਜਾਣ ਵਾਸਤੇ ਤਿਆਰ ਬਰ ਤਿਆਰ ਹੋਵਾਂਗੇ। ਚਲੋ ਸਰੀਰ ਜੇਲ੍ਹ ਵਿੱਚ ਪਾਏ ਜਾ ਸਕਦੇ ਆ, ਜ਼ਮੀਰ ਨਹੀਂ। ਤੇ ਅਸੀਂ ਗਏ ਆ, ਅਸੀਂ ਉੱਥੇ ਜਾ ਕੇ ਇੱਕ ਚੀਜ਼ ਨਾ ਵਿਗੜ ਕੇ ਨਾ ਸੁਧਰ ਕੇ, ਅਸੀਂ ਇਹ ਚੀਜ਼ ਸੋ- ਸੋਚ ਕੇ ਆਵਾਂਗੇ ਕਿ ਭਾਈ ਅਗਲੀ ਵਾਰੀ ਜਾਣਾ ਕਦੋਂ ਆ। ਮਹਾਰਾਜ ਦੀ ਕਿਰਪਾ ਨਾਲ ਆਪਣੇ ਵੀ ਭਾਗਾਂ 'ਚ ਜੇਲ੍ਹ ਸੀਗੀ, ਢਾਈ ਕੁ ਮਹੀਨੇ ਕੱਟ ਕੇ ਆਏ ਆਪਾਂ ਵੀ। ਤੇ ਮੈਂ ਜਦੋਂ ਆਉਣ ਲੱਗਾ ਨਾ, ਤੇ ਉੱਥੇ ਸੁਪਰੀਡੈਂਟ ਜੇਲ੍ਹ ਦਾ ਹਨਾ, ਸਾਰੀ ਜੇਲ੍ਹ ਦਾ ਜਿਹੜਾ ਸੁਪਰੀਡੈਂਟ ਕਹਿੰਦਾ, ਪੁੱਤ ਹੁਣ ਇਦਾਂ ਦੇ ਕੋਈ ਕੰਮ ਨਹੀਂ ਕਰਨੇ, ਹੁਣ ਇੱਥੇ ਨਹੀਂ ਹੋਣਾ। ਮੈਂ ਕਿਹਾ, ਮਹਾਰਾਜ ਹੁਣ ਇੱਥੇ ਤੋਂ ਨਾ, ਹੁਣ ਵੱਡੀ ਜੇਲ੍ਹੇ ਜਾਵਾਂਗੇ। ਤੇ ਤੇ ਕਹਿੰਦਾ ਤੁਸੀਂ ਨਹੀਂ ਸੁਧਰਨਾ। ਮੈਂ ਕਿਹਾ ਅਸੀਂ ਸਾਡਾ ਖੂਨ ਹੀ ਇਦਾਂ ਦਾ ਜੀ, ਸਾਨੂੰ ਸਾਨੂੰ ਮਾਰੋਗੇ ਅਸੀਂ ਹੋਰ ਤਿਆਰ ਬਰ ਤਿਆਰ ਹੋਵਾਂਗੇ। ਸਾਨੂੰ ਬੱਸਾਂ 'ਤੇ ਡੋਕ- ਡੱਕੋਗੇ, ਅਸੀਂ ਟ੍ਰੇਨਾਂ ਰਾਹੀਂ ਆਵਾਂਗੇ। ਸਾਨੂੰ ਟ੍ਰੇਨਾਂ ਰਾਹੀਂ ਰੋਕੋਗੇ, ਅਸੀਂ ਤੁਹਾਡੀ ਹਿੱਕਾ ਪਾੜ ਕੇ ਲੰਘ ਜਾਂਗੇ। ਦਸ ਦਸ ਲੱਖ ਬੰਦਿਆਂ ਦੇ ਵਿੱਚ ਖਲੋ ਕੇ ਕੋਈ ਇਹ ਬੰਦਾ ਕਵੇ ਕਿ ਭਾਈ ਮੈਂ ਹਿੰਦੂ ਰਾਸ਼ਟਰ ਬਣਾਉਣਾ, ਉਹਦੇ ਉੱਤੇ ਕੋਈ ਉਂਗਲ ਨਹੀਂ ਚੁੱਕਦਾ। ਜੇ ਦਸ ਹਜ਼ਾਰ ਬੰਦਿਆਂ 'ਚ ਖਲੋ ਕੇ ਅਸੀਂ ਕਹਿ ਦਈਏ ਅਸੀਂ ਖਾਲਿਸਤਾਨ ਬਣਾਉਣਾ, ਤੇ ਸਾਨੂੰ ਜੇਲ੍ਹਾਂ 'ਚ ਪਾ ਦਿੱਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਅੱਜ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਉੱਥੇ ਵੱਖ-ਵੱਖ ਸ਼ਖਸੀਅਤਾਂ ਵੱਲੋਂ ਜਿੱਥੇ ਹਾਜ਼ਰੀ ਲਗਵਾਈ ਗਈ, ਉੱਥੇ ਹੀ ਤੁਸੀਂ ਅ, ਅ, ਜਾਣਦੇ ਹੋਗੇ ਤੂਫਾਨ ਸਿੰਘ, ਤੂਫਾਨ ਸਿੰਘ ਨਾਮ ਦਾ ਇੱਕ ਜੋ ਕਿ ਨਿਹੰਗ ਸਿੰਘ ਛੋਟੀ ਉਮਰ ਦੇ ਵਿੱਚ ਉਹ ਜਿੱਥੇ ਅ, ਖਾਲਸਾ ਪੰਥ ਦੇ ਨਾਲ ਜੁੜਦਾ ਹੈ ਤੇ ਗੱਲਬਾਤ ਵੀ ਕਰਾਂਗੇ। ਉਹ ਵੀ ਪਹੁੰਚੇ ਨੇ, ਹਾਜ਼ਰੀ ਲਗਵਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਕੀ ਕਹਿਣਾ ਦਾ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਪਹੁੰਚੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਇੱਕ ਉਹ ਸ਼ਖਸੀਅਤ ਸੀ, ਮਹਾਨ ਸ਼ਖਸੀਅਤ, ਜਿਨ੍ਹਾਂ ਨੇ ਤੁਹਾਨੂੰ ਪਤਾ ਨਾ ਕਿੱਡੇ ਵੱਡੇ ਵੱਡੇ ਕਾਰਜ ਕੀਤੇ ਨੇ। ਕੀ ਕਹਿਣਾ ਚਾਹੁੰਦੇ ਹੋ ਅੱਜ ਪਹੁੰਚੇ ਉਹਨਾਂ ਦੇ ਜਨਮ ਦਿਨ ਤੇ?
ਵੇਖੋ, ਉਹ ਸਾਡੇ ਕੌਮ ਦੇ ਵੀਹਵੀਂ ਸਦੀ ਦੇ ਮਹਾਨ ਯੋਧੇ ਨੇ, ਜਿਹੜੇ ਕਹਿਣੀ ਤੇ ਕਰਨੀ ਦੇ ਪੂਰੇ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਬਚਨ ਕੀਤਾ ਵਾ ਕਿ ਹਾਂਜੀ ਖਾ ਆਪਾਂ ਪੰਥ ਦੀ ਗੱਲ ਕਰਾਂਗੇ, ਗ੍ਰੰਥ ਦੀ ਗੱਲ ਕਰਾਂਗੇ, ਤੇ ਉਹਨਾਂ ਨੇ ਕੀਤੀ ਆ। ਹਾਂ, ਇਹ ਗੱਲ ਵੱਖਰੀ ਆ, ਅੱਜ ਕਹਿਣ ਵਾਲੇ ਕਹਿੰਦੇ ਕੁਝ ਆ, ਕਰਦੇ ਕੁਝ ਆ। ਤੇ ਜਿਹੜੇ ਮਹਾਨ ਸ਼ਹੀਦ ਨੇ, ਉਹਨਾਂ ਨੇ ਜਿਹੜਾ ਅਕਾਲ ਤਖਤ ਸਾਹਿਬ ਅ, ਜਿਹੜਾ ਉਸ ਸਮੇਂ ਦੀ ਸਰਕਾਰ ਸੀ ਜ਼ੁਲਮੀ, ਉਹਦੇ ਖਿਲਾਫ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ ਆ। ਤੇ ਸਾਡਾ ਫਰਜ਼ ਬਣਦਾ ਆਪਣੇ ਸ਼ਹੀਦਾਂ ਦੇ ਜਨਮ ਪ੍ਰਕਾਸ਼ ਜਨਮ ਦਿਨ ਤੇ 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 ਉਹਨਾਂ ਦੇ ਜਿਸ ਦਿਨ ਉਹ ਸ਼ਹੀਦ ਹੋਏ ਨੇ ਉਹ ਸਮੇਂ ਰ- ਅ, ਪੰਥ ਦੀ ਗੱਲ ਕਰੀਏ, ਗ੍ਰੰਥ ਦੀ ਗੱਲ ਕਰੀਏ, ਤੇ ਅਸੀਂ ਉਹੀ ਗੱਲ ਇੱਥੇ ਕਰਨ ਆਏ ਆ। ਤੇ ਸੰਤਾਂ ਦੀ ਜਿਹੜੀ ਗੱਲ ਆ, ਅਸੀਂ ਉਹਨਾਂ ਦੀ ਜਿੰਨੀ ਉਸਤਤ ਕਰ ਲਈ ਉਨੀ ਘੱਟ ਆ ਜੀ, ਕਿਉਂਕਿ ਉਹ ਮਹਾਂਪੁਰਖ, ਉਹ ਸ਼ਖਸੀਅਤ ਹੀ ਬੜੀ, ਉਹ ਬਾਣੇ ਦੇ ਨਾਲ ਨਾਲ ਬਾਣੀ ਦੇ ਵਿੱਚ ਵੀ ਪਰਪੱਕ ਸੀਗੇ, ਠੀਕ ਹੈ। ਉਹਨਾਂ ਕੋਲ ਬਾਣੀ ਵੀ ਸੀਗੀ ਤੇ ਬਾਣਾ ਵੀ ਸੀਗਾ, ਉਹ ਕਹਿਣੀ ਤੇ ਕਰਨੀ ਦੇ ਪੂਰੇ ਸੀਗੇ। ਤੇ ਅਸੀਂ ਉਹਨਾਂ ਦੇ ਉਹਨਾਂ ਦੇ ਜਨਮ ਦਿਨ ਤੇ ਆ ਕੇ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਹਾਂ ਮਹਾਂਪੁਰਖਾਂ ਨੂੰ ਕਿ ਮਹਾਂਪੁਰਖੋ, ਸ਼ਹੀਦੋ ਸਿੰਘੋ, ਕਿਉਂਕਿ ਜਿਹੜਾ ਸ਼ਹੀਦ ਹੈ ਉਹ ਕਦੇ ਮਰਦਾ ਨਹੀਂ ਹੈ ਜੀ। ਕਿ ਮਹਾਰਾਜ ਕਿਰਪਾ ਕਰੋ, ਸਾਨੂੰ ਵੀ ਆਪਣੇ ਵਰਗਾ ਜੀਵਨ ਬਖਸ਼ੋ, ਚੜ੍ਹਦਿਆਂ ਕਲਾ ਕਰੋ ਜੀ।
ਤੂਫਾਨ ਸਿੰਘ ਜੀ, ਤੁਸੀਂ ਆਪਣੇ ਅਕਸਰ ਦੱਸਦੇ ਹੋ ਕਿ ਤੁਸੀਂ ਦਾਸਤਾਨ ਕਿ ਤੁਸੀਂ ਇੱਕ ਮੁਸਲਿਮ ਪਰਿਵਾਰ ਤੋਂ ਸੀ, ਤੇ ਕਿਵੇਂ ਕਿਵੇਂ ਤੁਸੀਂ ਇੱਥੇ ਸਿੱਖ ਧਰਮ ਵੱਲ ਪ੍ਰਭਾਵਿਤ ਹੋਏ?
ਵੇਖੋ ਜੀ, ਇਹਦਾ ਕਾਰਨ ਸਿੱਧਾ ਗੁਣ ਤੇ ਜਾਂਦਾ ਜੀ, ਠੀਕ ਹੈ ਜੀ। ਬੱਚਾ ਜਦੋਂ ਪੈਦਾ ਹੁੰਦਾ, ਉਹਦੇ ਕੋਈ ਥੱਪਾ ਨਹੀਂ ਲੱਗਾ ਹੁੰਦਾ ਕਿ ਇਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ। ਗੱਲ ਤੇ ਉਹ ਜਿਹੜਾ ਕਰਮ ਕਰਦਾ ਆ ਆਪਣੇ ਘਰਦਿਆਂ ਦੇ ਨਾਲ, ਤੇ ਜਿਹੜਾ ਉਹਨੂੰ ਸਿੱਖਿਆ ਮਿਲੀ ਹੁੰਦੀ, ਗਿਆਨ ਮਿਲਿਆ ਹੁੰਦਾ, ਜਿਹੜੇ ਉਹਨੂੰ ਗੁਣ ਵੇਖਦੇ ਆ, ਉਹਦੇ ਆਧਾਰ ਤੇ ਉਹ ਬਣਦਾ ਜੀ, ਜੋ ਵੀ ਬਣਦਾ, ਭਾਵੇਂ ਹਿੰਦੂ ਕਹਿ ਲਈ ਭਾਵੇਂ ਸਿੱਖ। ਮੈਂ ਸਿੱਖਾਂ ਦੇ ਗੁਣ ਵੇਖੇ, ਠੀਕ ਹੈ, ਸਿੱਖਾਂ ਦਾ ਰਾਜ ਵੇਖਿਆ। ਵਰਤਮਾਨ ਦੀ ਗੱਲ ਨਹੀਂ ਕਰਦਾ ਮੈਂ, ਪਹਿਲਾਂ ਦੀ ਰਾਜ ਦੀ ਗੱਲ ਕਰਦਾ, ਠੀਕ ਹੈ। ਪਹਿਲਾਂ ਜਿਹੜੇ ਸਿੱਖਾਂ ਦੇ ਹੈਗੇ ਆ ਜਿਹੜੇ ਗੁਣ ਹਲੇ ਵੀ ਹੈਗੇ ਆ, ਕਿਉਂਕਿ ਜਿਹੜਾ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਜਿਹੜਾ ਖਾਲਸਾ ਪ੍ਰਗਟ ਹੋਇਆ ਵਾ, ਕਿਉਂਕਿ ਜਿਹੜਾ ਬੰਦਾ ਪੈਦਾ ਹੁੰਦਾ ਉਹ ਮਰਦਾ ਜੀ, ਪਰ ਜਿਹੜਾ ਪ੍ਰਗਟ ਹੁੰਦਾ ਉਹ ਕਦੇ ਮਰਦਾ ਨਹੀਂ ਆ। ਤੇ ਆਪਾਂ ਖਾਲਸੇ 'ਚ ਗੁਣ ਵੇਖਿਆ ਕਿ ਜ਼ੁਲਮ ਦੇ ਖਿਲਾਫ ਲੜਨਾ, ਠੀਕ ਹੈ ਜੀ, ਕਦੇ ਕਿਸੇ ਕਦੇ ਕਿਸੇ ਦੀ ਗੁਲਾਮੀ ਨਹੀਂ ਸਹਿਣੀ। ਦੂਜਾ ਗੁਣ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹਨਾ, ਉਸ ਦੇ ਅੰਦਰ ਜੋ ਗਿਆਨ ਸਾਨੂੰ ਮਿਲਿਆ ਵਾ, ਉਹ ਗੁਣ, ਉਹ ਗਿਆਨ ਇੱਕੋ ਕਤਾਰ ਦੇ ਵਿੱਚ ਲੰਗਰ ਛਕਣਾ, ਇਹ ਗੁਣ ਨੇ ਪੰਥ ਦੇ, ਠੀਕ ਹੈ, ਸਿੱਖਾਂ ਦੇ। ਉਹਦੇ ਤੋਂ ਵੱਡਾ ਗੁਣ ਕਿ ਜੇ ਕੋਈ ਮੁਸ਼ਕਲ 'ਚ ਆ, ਉਹ ਭਾਵੇਂ ਹਿੰਦੂ ਆ ਕੋਈ ਮੁਸਲਮਾਨ ਆ, ਸਿੱਖ ਜਾ ਕੇ ਇਹ ਨਹੀਂ ਪੁੱਛਦਾ ਭਾਈ ਤੂੰ ਕਿਹੜੇ ਧਰਮ ਦਾ। ਸਿੱਖ ਇਹ ਪੁੱਛਦਾ ਆ ਕਿ ਭਾਈ ਤੈਨੂੰ ਪ੍ਰੋਬਲਮ ਕੀ ਆ, ਠੀਕ ਆ, ਤੈਨੂੰ ਕੀ ਤੈਨੂੰ ਕੀ ਹੋਇਆ। ਮੈਂ ਬਾਬਾ ਜੀ ਤੁਹਾਨੂੰ ਦੱਸਦਾ, ਨਿੱਕੇ ਹੁੰਦੇ ਨਾ ਮੈਨੂੰ ਬੁਖਾਰ ਚੜ੍ਹਿਆ ਇੱਦਾਂ ਹੀ, ਤੇ ਜੋੜੇ ਘਰ ਤੁਹਾਨੂੰ ਪਤਾ ਹੋਣਾ, ਜੋੜੇ ਘਰ ਬਾਹਰ ਕੁਰਸੀਆਂ ਲੱਗੀਆਂ ਹੁੰਦੀਆਂ, ਤੇ ਮੈਂ ਉੱਥੇ ਸੁੱਤਾ, ਮੇਰੇ ਬੁਖਾਰ, ਮੇਰੇ ਕੋਲ ਉੱਠਿਆ ਨਾ ਜਾਵੇ, ਮੈਂ ਬੂਟ ਪਾਏ ਤੇ ਮੈਨੂੰ ਥਕਾਵਟ ਜਿਹੀ ਹੋ ਗਈ ਹਨਾ, ਬੁਖਾਰ 'ਚ ਹੋ ਜਾਂਦਾ।
ਜੀ ਜੀ।
ਮੈਂ ਲੰਮੇ ਪਿਆ ਤੇ ਉੱਧਰੋਂ ਕੋਈ ਵੀਰ ਆਇਆ, ਕਹਿੰਦਾ ਕੀ ਹੋਇਆ ਭਚੰਗੀ ਹਨਾ, ਇੱਦਾਂ ਹੀ ਕੀ ਹੋਇਆ? ਤੇ ਮੈਂ ਕਿਹਾ ਮਹਾਰਾਜ ਮੈਨੂੰ ਨਾ ਬੁਖਾਰ ਜਿਹਾ। ਕਹਿੰਦੇ ਦਵਾਈ ਲਈ? ਮੈਂ ਕਿਹਾ ਨਹੀਂ ਮਹਾਰਾਜ, ਉਹ ਦਰਬਾਰ ਸਾਹਿਬ ਉੱਧਰ ਡਿਸਪੈਂਸਰੀ ਉਹ ਲੇਟ ਖੁੱਲ੍ਹਦੀ ਆ। ਤੇ ਉਹਨੇ ਨਾਲ ਹੀ ਗੱਡੀ 'ਤੇ ਬਿਠਾ ਕੇ ਹਨਾ ਤੇ ਮੈਨੂੰ ਜਾ ਕੇ ਦਵਾਈ ਦਵਾਈ। ਉਹਨੇ ਇਹ ਨਹੀਂ ਪੁੱਛਿਆ ਕਿ ਤੂੰ ਕੌਣ ਆ ਹਨਾ ਕਿੱਦਾਂ, ਉਹਨੇ ਇਹ ਵੇਖਿਆ ਕਿ ਭਾਈ ਤੂੰ ਬਿਮਾਰ ਆ। ਤੇ ਉਹਨਾਂ ਤੇ ਉਹਨਾਂ ਨੂੰ ਪੁੱਛਿਆ ਇਹ ਤੁਸੀਂ ਕਿਉਂ ਕੀਤਾ? ਕਹਿੰਦੇ ਅਸੀਂ ਭਾਈ ਕਨ੍ਹਈਆ ਜੀ ਕੋਲ ਸਿੱਖ ਲਿਆ ਹੋਇਆ ਵਾ। ਤੇ ਉਹ ਗੁਣ ਨੇ ਜੀ ਜਿਹਦੇ ਕਰਕੇ ਅੱਜ ਅਸੀਂ ਸਿੱਖ ਪੰਥ ਦੇ ਨਾਲ ਜੁੜੇ ਆ ਤੇ ਸਿੰਘ ਸਜੇ ਆ।
ਬਾਬਾ ਜੀ, ਗੱਲ ਕਰੀਏ ਬੰਦੀ ਸਿੰਘਾਂ ਦੀ ਵੀ ਗੱਲ ਕਰਦੇ ਆ, ਤੁਸੀਂ ਮੋਹਾਲੀ ਵਿਖੇ ਮੋਰਚੇ ਵਿੱਚ ਵੀ ਬੜੀ ਵੱਡੀ ਤੁਸੀਂ ਉੱਥੇ ਜਿਹੜਾ ਕਿ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਦੂਜੇ ਪਾਸੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ, ਜੇਕਰ ਗੱਲ ਕਰਦੇ ਆ ਹਿੰਦੂ ਹਿੰਦੂ ਰਾਸ਼ਟਰ ਦੀ ਮੰਗ ਕਰਦਾ, ਜਦੋਂ ਖਾਲਸੇ ਖਾਲਸਾ ਰਾਜ ਦੀ ਮੰਗ ਕਰਦੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਮੇਂ ਉਦੋਂ ਖਾਲ ਖਾਲਸਾ ਰਾਜ ਰਿਹਾ, ਕਿਉਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ? ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਵੇਖੋ, ਇਹਦੇ ਪਹਿਲੀ ਗੱਲ ਤਾਂ ਸਰਕਾਰ ਆਪਣੀ ਮੌਤ ਨੂੰ ਆਵਾਜ਼ਾਂ ਦਿੰਦੀ ਆ, ਠੀਕ ਹੈ ਜੀ। ਦੂਜੀ ਗੱਲ ਕਿ ਜਿਹੜਾ ਹੱਕਾਂ ਦੀ ਗੱਲ ਕਰਦਾ, ਜਿਹੜਾ ਪੰਥ ਦੀ ਗ੍ਰੰਥ ਦੀ ਗੱਲ ਕਰਦਾ, ਉਹਨੂੰ ਜੇਲ੍ਹਾਂ 'ਚ ਹੋਣ ਤੋਂ ਨਹੀਂ ਪਾਇਆ ਜਾ ਰਿਹਾ। ਉਹ ਸਮੇਂ-ਸਮੇਂ ਦੀ ਮੁਗਲ ਦਾ ਕੰਮ ਹੁੰਦਾ ਰਿਹਾ ਵਾ, ਠੀਕ ਹੈ ਜੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਵੀ, ਠੀਕ ਆ, ਸਿੰਘਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਸਿੰਘ ਕਦੇ ਨਾ ਦੱਬੇ। ਹਿੰਦੂ ਵੀਰਾਂ ਨੂੰ ਪਤਾ ਹੋਊਗਾ ਕਿ ਇੱਕ ਰਾਖਸ਼ ਹੋਇਆ ਵਾ ਰਕਤ ਬੀਜ, ਠੀਕ ਹੈ, ਉਹਦਾ ਜਿੱਥੇ ਵੀ ਰਕਤ ਡੁੱਲਦਾ ਹੁੰਦਾ ਹੈ ਨਾ, ਉੱਥੇ ਇੱਕ ਨਵਾਂ ਰਕਤ ਬੀਜ ਪੈਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਸਰਕਾਰਾਂ ਵਾਸਤੇ ਹੀ ਰਕਤ ਬੀਜ ਵਾਂਗੂ ਕੰਮ ਕਰਾਂਗੇ, ਸਰਕਾਰਾਂ ਵਾਸਤੇ ਹੀ ਅਸੁਰ ਦਾ ਕੰਮ ਕਰਾਂਗੇ, ਅਸੁਰਾਂ ਵਾਂਗੂ ਸੰਘਾਰ ਕਰਾਂਗੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਤੁਸੀਂ ਕਹਿਣਾ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਗਿਆ। ਬਾਬਾ ਜੀ, ਸਾਨੂੰ ਜਿੰਨੀ ਜਿੰਨਾ ਜਿੰਨੀ ਵਾਰੀ ਜੇਲ੍ਹਾਂ 'ਚ ਪਾਉਂਗੇ, ਅਸੀਂ ਹੋਰ ਜਾਣ ਵਾਸਤੇ ਤਿਆਰ ਬਰ ਤਿਆਰ ਹੋਵਾਂਗੇ। ਸੰਤਾਂ ਦੇ ਟਾਈਮ ਤੇ ਬੱਸਾਂ ਭਰ ਕੇ ਹਨਾ ਗ੍ਰਿਫਤਾਰੀਆਂ ਦੇਣ ਜਾਂਦੇ ਸੀ, ਸੰਤ ਅਗਲੇ ਦਿਨ ਫਿਰ ਸਿੰਘ ਭੇਜਦੇ ਸੀ, ਕਹਿੰਦੇ ਤੁਸੀਂ ਵੀ ਜਾਓ। ਸ੍ਰੀ ਮੰਜੀ ਸਾਹਿਬ ਤੋਂ ਇਹ ਸਿਲਸਿਲਾ ਕਈ ਸਮਾਂ ਚੱਲਦਾ ਰਿਹਾ। ਇੱਕ ਦਿਨ ਬੱਸ ਬੱਸ ਦਾ ਐਕਸੀਡੈਂਟ ਹੋਣ ਕੇ ਸੰਗਤ ਦਾ ਬੜਾ ਘਾਟਾ ਹੋਇਆ ਹਨਾ, ਸ਼ਹੀਦ ਹੋਈਆਂ ਸੰਗਤਾਂ। ਤੇ ਗੱਲ ਜੇਲ੍ਹਾਂ ਵਿੱਚ ਪਾਉਣ ਦੀ ਨਹੀਂ, ਚਲੋ ਸਰੀਰ ਜੇਲ੍ਹ ਵਿੱਚ ਪਾਏ ਜਾ ਸਕਦੇ ਆ, ਜ਼ਮੀਰ ਨਹੀਂ, ਠੀਕ ਆ ਜੀ। ਹਾਂ, ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿ ਸਰਕਾਰਾਂ ਨੂੰ, ਜੇਲ੍ਹ 'ਚ ਦੋ ਕੰਮ ਹੁੰਦੇ ਆ, ਜਾਂ ਤੇ ਬੱਚਾ ਵਿਗੜ ਕੇ ਆਉਂਦਾ ਜਾਂ ਸੁਧਰ ਕੇ ਆਉਂਦਾ। ਤੇ ਅਸੀਂ ਗਏ ਆ, ਅਸੀਂ ਉੱਥੇ ਜਾ ਕੇ ਇੱਕ ਚੀਜ਼ ਨਾ ਵਿਗੜ ਕੇ ਨਾ ਸੁਧਰ ਕੇ, ਅਸੀਂ ਇਹ ਚੀਜ਼ ਸੋ- ਸੋਚ ਕੇ ਆਵਾਂਗੇ ਕਿ ਭਾਈ ਅਗਲੀ ਵਾਰੀ ਜਾਣਾ ਕਦੋਂ ਆ। ਮਹਾਰਾਜ ਦੀ ਕਿਰਪਾ ਨਾਲ ਆਪਣੇ ਵੀ ਭਾਗਾਂ 'ਚ ਜੇਲ੍ਹ ਸੀਗੀ, ਢਾਈ ਕੁ ਮਹੀਨੇ ਕੱਟ ਕੇ ਆਏ ਆਪਾਂ ਵੀ। ਤੇ ਮੈਂ ਜਦੋਂ ਆਉਣ ਲੱਗਾ ਨਾ, ਤੇ ਉੱਥੇ ਸੁਪਰੀਡੈਂਟ ਜੇਲ੍ਹ ਦਾ ਹਨਾ, ਸਾਰੀ ਜੇਲ੍ਹ ਦਾ ਜਿਹੜਾ ਸੁਪਰੀਡੈਂਟ ਕਹਿੰਦਾ, ਪੁੱਤ ਹੁਣ ਇਦਾਂ ਦੇ ਕੋਈ ਕੰਮ ਨਹੀਂ ਕਰਨੇ, ਹੁਣ ਇੱਥੇ ਨਹੀਂ ਹੋਣਾ। ਮੈਂ ਕਿਹਾ ਮਹਾਰਾਜ ਹੁਣ ਇੱਥੇ ਤੋਂ ਨਾ, ਹੁਣ ਵੱਡੀ ਜੇਲੇ ਜਾਵਾਂਗੇ ਤੇ ਠੀਕ ਆ, ਪ੍ਰਤਾਪਪੁਰ ਜਾਵਾਂਗੇ। ਤੇ ਕਹਿੰਦਾ ਤੁਸੀਂ ਨਹੀਂ ਸੁਧਰਨਾ। ਮੈਂ ਕਿਹਾ ਅਸੀਂ ਸਾਡਾ ਖੂਨ ਹੀ ਇਦਾਂ ਦਾ ਜੀ, ਸਾਨੂੰ ਸਾਨੂੰ ਮਾਰੋਗੇ ਅਸੀਂ ਹੋਰ ਤਿਆਰ ਬਰ ਤਿਆਰ ਹੋਵਾਂਗੇ, ਠੀਕ ਆ, ਅਸੀਂ ਹੋਰ ਜੰਗਾਂ ਵਾਸਤੇ ਜਾਵਾਂਗੇ। ਸਾਨੂੰ ਬੱਸਾਂ 'ਤੇ ਡੋਕ- ਡੱਕੋਗੇ, ਅਸੀਂ ਟ੍ਰੇਨਾਂ ਰਾਹੀਂ ਆਵਾਂਗੇ। ਸਾਨੂੰ ਟ੍ਰੇਨਾਂ ਰਾਹੀਂ ਰੋਕੋਗੇ, ਅਸੀਂ ਤੁਹਾਡੀ ਹਿੱਕਾ ਪਾੜ ਕੇ ਲੰਘ ਜਾਵਾਂਗੇ। ਖਾਲਸੇ ਰਾਜ ਦੀ ਗੱਲ ਕੀਤੀ ਤੁਸੀਂ, ਖਾਲਸੇ ਰਾਜ 'ਚ ਬਾਬਾ ਜੀ ਇੱਕ ਵਾਰੀ ਕੁੱਤੇ ਨੂੰ ਸੋਨੇ ਦਾ ਘੰਟਾ ਪਾਤਾ ਤੇ ਉਹਨੂੰ ਤੋੜਤਾ, ਹਫ਼ਤੇ ਬਾਅਦ ਘੁੰਮਦਾ ਘੁੰਮਦਾ ਆਇਆ ਤੇ ਉਹੀ ਘੰਟਾ ਉਹਦੇ ਗਲ 'ਚ। ਇਹ ਖਾਲਸਾ ਰਾਜ ਸੀਗਾ। ਤੇ ਜੇ ਇੱਥੇ ਖਾਲਿਸਤਾਨ ਦੀ ਗੱਲ ਹੁੰਦੀ, ਖਾਲਸਾ ਰਾਜ ਦੀ ਗੱਲ ਹੁੰਦੀ ਆ, ਤੇ ਉਹੀ ਰਾਜ ਦੀ ਗੱਲ ਹੁੰਦੀ ਆ, ਠੀਕ ਹੈ ਜੀ। ਉਹ ਰਾਜ ਦੇ ਵਿੱਚ
ਘੰਟੇ ਦੀ ਗੱਲ ਕੀਤੀ ਹੈ, ਕੀ ਘੰਟੇ ਦਾ ਸੰਗਤ ਦਾ ਦੱਸੋ, ਕੀ ਘੰਟੇ ਦੀ ਗੱਲ ਕਰੀ, ਕੁੱਤੇ ਨੂੰ ਘੰਟਾ?
ਮੈਂ ਕਹਿਣ ਮੇਰੇ ਕਹਿਣ ਦਾ ਮਤਲਬ ਕਿ ਉਹ ਰਾਜ ਦੇ ਵਿੱਚ ਨਾ ਕੋਈ ਚੋਰੀ ਨਾ ਚਕਾਰੀ। ਜੇ ਇੱਕ ਸੋਨੇ ਦਾ ਘੰਟਾ ਕੁੱਤੇ ਦੇ ਵੀ ਗਲ 'ਚ ਪਾਤਾ ਨਾ, ਉਹ ਹਫ਼ਤੇ ਬਾਅਦ ਘੁੰਮ ਕੇ ਆ ਗਿਆ ਵਾ ਤੇ ਉਹਦੇ ਗਲ 'ਚ ਕਿਸੇ ਨੇ ਲਾਹਿਆ ਨਹੀਂ ਆ। ਮੈਂ ਹੋਰ ਰਾਜ ਦੀ ਗੱਲ ਕਰਦਾ ਜਿੱਥੇ ਹਿੰਦੂ, ਮੁਸਲਿਮ, ਸਿੱਖ ਇਕੱਠੇ ਭਾਈਚਾਰੇ 'ਚ ਰਹਿੰਦੇ ਸੀਗੇ, ਠੀਕ ਹੈ ਜੀ। ਜਿੱਥੇ ਹਿੰਦੂਆਂ ਦੇ ਦਰ ਤੇ ਸੋਨਾ ਚੜਾਇਆ ਗਿਆ, ਜਿੱਥੇ ਮੁਸਲਮਾਨਾਂ ਦੇ ਦਰ ਤੇ ਚੜਾਇਆ ਗਿਆ ਤੇ ਸਿੱਖਾਂ ਦੇ ਵੀ ਦਰ ਤੇ ਚੜਾਇਆ ਗਿਆ, ਤਿੰਨਾਂ ਦਰ ਤੇ ਸੋਨਾ ਚੜਾਇਆ ਗਿਆ। ਇਹ ਨਹੀਂ ਕਿ ਇਕੱਲਾ ਸਿੱਖਾਂ ਦੀ ਗੱਲ ਹੋਈ ਉੱਥੇ, ਹਨਾ, ਭਾਵੇਂ ਰਾਜ ਮਹਾਰਾਜਾ ਰਣਜੀਤ ਸਿੰਘ ਕਰਦੇ ਸੀ, ਚੜ੍ਹਤ ਸਿੰਘ ਦੇ ਪੋਤੇ ਕਰਦੇ ਸੀ, ਪਰ ਉਹਨਾਂ ਨੇ ਗੱਲ ਰਾਜ ਬਾਬਾ ਜੀ ਰਾਜ ਧਰਮ ਦੇ ਧਰਮ ਰਾਜਨੀਤੀ ਵਿੱਚ ਧਰਮ ਲੈਣਾ ਪੈਂਦਾ, ਪਰ ਧਰਮ ਦੇ ਨਾਲ ਰਾਜਨੀਤੀ ਨਹੀਂ ਚੱਲਦੀ। ਮੇਰਾ ਗੱਲ ਸਮਝਦੇ ਨਾ? ਧਰਮ ਜਿੱਥੇ ਹੋ ਉੱਥੇ ਰਾਜਨੀਤੀ ਨਹੀਂ, ਰਾਜਨੀਤੀ ਦੇ ਨਾਲ ਧਰਮ ਚੱਲੂਗਾ। ਤੇ ਉਹਨਾਂ ਨੇ ਰਾਜਨੀਤੀ ਦੇ ਨਾਲ ਧਰਮ ਚਲਾਇਆ। ਤੇ ਧਰਮ ਕੀ ਕਹਿੰਦਾ ਸੀ? ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ।
ਇੱਕ ਅੱਛਾ
ਤੇ ਧਰਮ ਇਹ ਕਹਿੰਦਾ ਸੀ ਕਿ ਹਰ ਉਹ ਮੁਲਜ਼ਮ ਦੇ ਮੁਜਰਿਮ ਦੇ ਨਾਲ ਖੜੋਵੋ ਜਿਹਦੇ ਨਾਲ ਜ਼ੁਲਮ ਹੁੰਦਾ ਵਾ, ਉਹ ਭਾਵੇਂ ਕਿੱਥੇ ਦਾ ਵੀ ਹੋਵੇ। ਠੀਕ ਹੈ ਜੀ। ਦੂਜੀ ਗੱਲ ਆਪ ਜੀ ਨੇ ਕੀਤੀ ਸੀਗੀ ਕਿ ਖਾਲਸਾ ਰਾਜ ਦੀ ਗੱਲ ਕੀਤੀ, ਹਿੰਦੂ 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 ਰਾਸ਼ਟਰ ਦੀ ਗੱਲ ਕੀਤੀ।
ਬੰਦੀ ਸਿੰਘਾਂ ਦੀ, ਹਿੰਦੂ ਰਾਸ਼ਟਰ ਦੀ ਗੱਲ।
ਵੀਰ ਜੀ, ਹਿੰਦੂ ਰਾਸ਼ਟਰ ਦੀ ਗੱਲ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਤੁਹਾਡਾ ਧਰਮ ਆ, ਹਨਾ, ਆਪ ਜੀ ਆਪਣੇ ਧਰਮ ਦਾ ਪ੍ਰਚਾਰ ਕਰੋਗੇ, ਇਹ ਵੀ ਕਰਦੇ ਆ, ਵਧੀਆ ਗੱਲ ਆ। ਪਰ ਗੱਲ ਇੱਥੇ ਸਰਕਾਰਾਂ ਦੀ ਆ ਜਾਂਦੀ। ਬਾਬਾ ਜੀ, ਸਾਡੀ ਲੜਾਈ ਨਾ ਹਿੰਦੂ ਨਾਲ ਆ, ਨਾ ਮੁਸਲਿਮ ਨਾਲ ਆ, ਨਾ ਈਸਾਈ ਨਾਲ ਆ, ਸਾਡੀ ਲੜਾਈ ਜ਼ੁਲਮ ਨਾਲ ਆ। ਇਹ ਸਭ ਤੋਂ ਮੇਨ ਗੱਲ ਸਮਝਣ ਵਾਲੀ ਆ ਸੰਗਤ ਨੂੰ। ਠੀਕ ਹੈ ਜੀ। ਦਸ ਦਸ ਲੱਖ ਬੰਦਿਆਂ ਦੇ ਵਿੱਚ ਖਲੋ ਕੇ ਕੋਈ ਇਹ ਬੰਦਾ ਕਵੇ ਕਿ ਭਾਈ ਮੈਂ ਹਿੰਦੂ ਰਾਸ਼ਟਰ ਬਣਾਉਣਾ, ਉਹਦੇ ਉੱਤੇ ਕੋਈ ਉਂਗਲ ਨਹੀਂ ਚੁੱਕਦਾ। ਜੇ ਦਸ ਹਜ਼ਾਰ ਬੰਦਿਆਂ 'ਚ ਖਲੋ ਕੇ ਅਸੀਂ ਕਹਿ ਦਈਏ ਅਸੀਂ ਖਾਲਿਸਤਾਨ ਬਣਾਉਣਾ, ਤੇ ਸਾਨੂੰ ਜੇਲ੍ਹਾਂ 'ਚ ਪਾ ਦਿੱਤਾ ਜਾਂਦਾ, ਸਾਡੇ ਉੱਤੇ ਐਨ ਐਸ ਏ ਲਾ ਜਾਂਦੀ। ਐਨ ਐਸ ਏ ਲਾਏ, ਬਾਅਦ 'ਚ ਕੋਰਟ 'ਚ ਜਾਈਏ, ਕੋਰਟ ਕਹਿੰਦੀ ਕਿ ਭਾਈ ਐਨ ਐਸ ਏ ਕਿਹਨੇ ਲਾਈ? ਉਹ ਕਹਿੰਦੇ ਸੈਂਟਰ ਨੇ ਲਾਈ, ਸੈਂਟਰ ਕਹਿੰਦੇ ਕਿ ਪੰਜਾਬ ਨੇ ਲਾਈ। ਅਸੀਂ ਇੰਨੇ ਲਾਲਤੀ ਆ, ਮਤਲਬ ਸਾਨੂੰ ਦਰ ਦਰ ਤੇ ਠੋਕਰਾਂ ਖਾਣੀਆਂ ਪੈਂਦੀਆਂ ਵਾ। ਪਰ ਉਹ ਬਾਬਾ ਜੀ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਆ ਸਰਕਾਰਾਂ ਨੂੰ ਕਿ ਜਿੰਨੇ ਸਾਨੂੰ ਜ਼ਖਮ ਦਓਗੇ ਨਾ, ਅਸੀਂ ਓਨੇ ਪੱਕੇ ਹੋਵਾਂਗੇ। ਜਿਹੜੇ ਜਿਹੜੇ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਹੱਥ ਦੇ ਵਿੱਚੋਂ ਇੱਦਾਂ ਪਾੜ ਜਾਂਦੇ ਨਾ ਹੱਥ, ਤੇ ਦੁਬਾਰਾ ਪੱਕੇ ਹੋ ਜਾਂਦੇ ਆ। ਅਸੀਂ ਉਹ ਕੰਮ ਕਰਾਂਗੇ, ਜਿੰਨਾ ਸਾਨੂੰ ਪਾੜਨ ਦੀ ਕੋਸ਼ਿਸ਼ ਕਰੋਗੇ ਅਸੀਂ ਓਨੇ ਪੱਕੇ ਹੋਵਾਂਗੇ। ਤੇ ਜਿਹੜਾ ਸਾਡਾ ਨਿਸ਼ਾਨਾ ਆ ਉਹ ਖਾਲਸਾ ਰਾਜ ਦਾ ਵਾ, ਉਹ ਸ਼ੁੱਧ ਖਾਲਸਾ ਰਾਜ ਦੀ ਗੱਲ ਕਰਦੇ ਆ। ਤੇ ਖਾਲਸਾ ਰਾਜ ਦੇ ਵਿੱਚ ਇਹਦਾ ਮਤਲਬ ਇਹ ਨਹੀਂ ਕਿ ਉੱਥੇ ਖਾਲਸੇ ਰਹਿਣਗੇ, ਉੱਥੇ ਹਰ ਇੱਕ ਧਰਮ ਦੇ ਰਹਿਣਗੇ, ਪਰ ਗੱਲ ਸਤਯੁਗ ਵਾਲੀ ਕਰਨਗੇ। ਠੀਕ ਹੈ ਜੀ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਤੇ ਮਹਾਰਾਜ ਦੇ ਬਚਨ ਅੱਜ ਨਹੀਂ ਤੇ ਕੱਲ੍ਹ ਪੂਰੇ ਹੋਣਗੇ। ਛਿਆਨਵੇਂ ਕਰੋੜ ਸਿੰਘ ਪੈਦਾ ਹੋਣਗੇ। ਠੀਕ ਹੈ। ਮਹਾਰਾਜ ਨੇ ਹਵਾ ਇਹੋ ਜਿਹੀ ਚਲਾਉਣੀ ਆ ਕਿ ਸਾਰਿਆਂ ਨੇ ਸਿੰਘ ਸਜਣਾ, ਮਹਾਰਾਜ ਨੇ ਕਿਰਪਾ ਇੱਦਾਂ ਦੀ ਕਰ ਦੇਣੀ ਆ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ, ਹੁਣ ਮੈਂ ਇਹ ਗੱਲ ਕਹਿ ਤੇ ਦਿੱਤੀ ਮਹਾਰਾਜ ਨੇ ਇੰਨਾ ਕਰਾਉਣਾ ਵਾ, ਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਕਿ ਭਾਈ ਚਲੋ ਮਹਾਰਾਜ ਦੀ ਕਿਰਪਾ ਹੈ, ਕਈ ਨੌਜਵਾਨ ਜਿਹੜੇ ਗੁਰਸਿੱਖੀ ਵੱਲ ਵਾਪਸ ਆ ਰਹੇ ਨੇ, ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ। ਤੇ ਉਹਨਾਂ ਨੂੰ ਨਾਲ ਨਾਲ ਇੱਕ ਬੇਨਤੀ ਹੋ ਰਿਹਾ, ਬਿਨਾਂ ਸ਼ਸਤਰ ਕੇਸੰ ਦੇਹੋ ਨਾ ਦੀਦਾਰੇ, ਕਿ ਬਿਨਾਂ ਸ਼ਸਤਰਾਂ ਤੋਂ ਕੇਸਾਂ ਤੋਂ ਮਹਾਰਾਜ ਕਹਿੰਦੇ ਅਸੀਂ ਤੁਹਾਨੂੰ ਦੀਦਾਰ ਨਹੀਂ ਦੇਵਾਂਗੇ। ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ। ਜਦੋਂ ਸਾਡੇ ਦਰਸ਼ਨਾਂ ਨੂੰ ਆਵੋ, ਮਹਾਰਾਜ ਕਹਿੰਦੇ ਸਿਰ ਤੇ ਸੋਹਣੀ ਦਸਤਾਰ ਤੇ ਸ਼ਸਤਰ ਸਜਾ ਕੇ ਆਵੋ। ਉਦੋਂ ਤੱਕ ਤੁਸੀਂ ਰਾਜ ਦੀ ਗੱਲ ਨਹੀਂ ਕਰ ਸਕਦੇ, ਉਦੋਂ ਤੱਕ ਤੁਸੀਂ ਹੱਕਾਂ ਦੀ ਗੱਲ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡੇ ਗਾਤਰੇ ਸ਼ਸਤਰ ਨਹੀਂ ਹੋਊਗਾ, ਕਿਉਂਕਿ ਸ਼ਸਤਰ ਤੁਹਾਨੂੰ ਬਣਾਉਂਦਾ ਵਾ ਯੋਧਾ, ਤੇ ਰਾਜ ਦੀ ਗੱਲ, ਹੱਕਾਂ ਦੀ ਗੱਲ ਬਾਬਾ ਹਮੇਸ਼ਾ ਯੋਧੇ ਕਰਦੇ ਹੁੰਦੇ ਆ। ਠੀਕ ਹੈ ਜੀ। ਤੇ ਸ਼ਸਤਰ ਬਾਬਾ ਬੀਬੀ, ਸ਼ਸਤਰ ਜਿਹੜੇ ਆ ਉਹ ਮਰਦਾਂ ਦੇ ਹੱਥ ਹੁੰਦੇ ਆ। ਤੇ ਹਾਂ, ਮੈਂ ਬੀਬੀ ਕਹਿਣ ਲੱਗਾ ਸੀ, ਪਰ ਇੱਥੇ ਮੈਂ ਗਲਤ ਆ, ਕਿਉਂਕਿ ਸਾਡੇ ਪੰਥ ਦੇ ਵਿੱਚ ਬੀਬੀਆਂ ਨੂੰ ਤੇ ਸਿੰਘਾਂ ਨੂੰ ਇੱਕੋ ਜਿਹਾ ਹੱਕ ਦਿੱਤਾ। ਬੀਬੀਆਂ ਵੀ ਸ਼ਸਤਰ ਪਾ ਸਕਦੀਆਂ ਵਾ ਤੇ ਸਿੰਘ ਵੀ ਪਾ ਸਕਦੇ ਆ।
ਹੋਰ ਧਰਮਾਂ ਦੇ ਵਿੱਚ, ਮੁਸਲਮਾਨ ਵੀਰਾਂ ਦੇ ਧਰਮਾਂ ਦੇ ਵਿੱਚ ਬੀਬੀ ਮਸਜਿਦ 'ਚ ਜਾ ਕੇ ਨਮਾਜ਼ ਨਹੀਂ ਪੜ੍ਹ ਸਕਦੀ।
ਮੈਂ ਦੋ ਕੁ ਬੇਨਤੀਆਂ ਤੁਹਾਡੇ ਨਾਲ ਕਰਨੀਆਂ ਨੇ।
ਤੇ ਪਰ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੇ ਪਿਤਾ ਜੀ ਹਨਾ, ਸਾਡੇ ਗੁਰੂਦੇਵ, ਉਹਨਾਂ ਨੇ ਸਾਡਾ ਪੰਥ ਹੀ ਇਹੋ ਜਿਹਾ ਸਾਜਿਆ ਜਿੱਥੇ ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਦਿੱਤਾ। ਸਾਰੇ ਉੱਥੇ ਆਵਾਜ਼ ਦਿੱਤੀ ਕਿ ਭਾਈ ਸਾਨੂੰ ਸਿਰ ਚਾਹੀਦਾ, ਉੱਥੇ ਸਿੰਘ ਉੱਠੇ ਤੇ ਕੌਰ ਬਣਾਇਆ ਬੀਬੀਆਂ ਨੂੰ ਤੇ ਸਿੰਘਾਂ ਨੂੰ ਸਿੰਘ ਬਣਾਇਆ, ਸ਼ੇਰ ਬਣਾਇਆ। ਤੇ ਮਹਾਰਾਜ, ਮੈਂ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਅਪ- ਆਪਣੇ ਆਪਣੇ ਜਿਹੜੇ ਤੁਹਾਨੂੰ ਮਹਾਰਾਜ ਨੇ ਲਿਖ ਕੇ ਦਿੱਤੇ ਆ ਨਾ ਬਚਨ ਬਾਬਾ ਜੀ, ਉਹਦੇ ਤੋਂ ਨਾ ਪ- ਪਲਟੀਏ। ਮਹਾਰਾਜ ਮਹਾਰਾਜ ਨੇ ਜਾਂਦੇ ਜਾਂ ਐਂਡ ਤੇ ਇੱਕ ਸ- ਇੱਕ ਗੱਲ ਕਹੀ, ਮਹਾਰਾਜ ਕਹਿੰਦੇ ਆਪਣੇ ਸ਼ਸਤਰ ਤੇ ਸ਼ਾਸਤਰਾਂ ਨੂੰ ਨਾ ਛੱਡੋ ਤੇ ਤੁਹਾਨੂੰ ਕੋਈ ਡਿਗਾ ਨਹੀਂ ਸਕਦਾ।
ਚੱਲਦੀਆਂ ਨੇ।
ਤੇ ਸਾਡੀ ਇੰਨੀ ਕੁ ਲਾਹਨਤ ਵਾਲੀ ਗੱਲ ਆ, ਅਸੀਂ ਕਿ ਇੰਨੇ ਕੁ ਵੱਡੇ ਲਾਹਨਤੀ ਬਾਬਾ ਜੀ, ਅਸੀਂ ਛੱਡ ਹੀ ਉਹ ਦੋਵੇਂ ਗੱਲਾਂ ਦਿੱਤੀਆਂ।
ਵਾਲਿਆਂ ਨੇ ਚਲਾਉਣਾ ਹੈ।
ਅਸੀਂ ਗ੍ਰੰਥ ਪੜ੍ਹਨਾ ਛੱਡਤਾ, ਅਸੀਂ ਸ਼ਸਤਰ ਰੱਖਣਾ ਛੱਡਤਾ।
ਪਰ ਉਹ ਕਰ ਸਕਦੀ ਹੈ।
ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਬਾਬਾ ਜੀ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ ਨਾ, ਉਦੋਂ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਬੱਚਾ ਪੜ੍ਹਿਆ ਲਿਖਿਆ ਸੀਗਾ।
ਮਾਨ ਸਾਹਿਬ ਹੈਗੇ ਨੇ।
ਤੇ ਉਹਨਾਂ ਨੇ ਬੀਏ ਐਮਏ ਦੀ ਕਿਤਾਬ ਨਹੀਂ ਪੜ੍ਹੀ ਸੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਿਆ ਸੀ ਤੇ ਉਹਦੇ ਅਰਥਾਂ ਨੂੰ ਸਮਝਿਆ ਸੀ। ਤੇ ਜਦੋਂ ਅੰਗਰੇਜ਼ ਆਏ, ਅੰਗਰੇਜ਼ ਅੰਗਰੇਜ਼ ਕਹਿੰਦਾ ਕਹਿੰਦਾ ਪੰਜਾਬ 'ਚ ਪੜ੍ਹਾਈ ਬੜੀ ਆ, ਇਹਨੂੰ ਖਤਮ ਕਰਨਾ ਕਿੱਦਾਂ ਕਰੀਏ? ਉਹਨੇ ਇੱਕ ਪ੍ਰੋਫੈਸਰ ਬੁਲਾਇਆ, ਕਹਿੰਦਾ ਉਹ ਪੰਜਾਬ ਦਾ ਹੀ ਸੀਗਾ, ਕਹਿੰਦਾ ਪੰਜਾਬ ਦੀ ਪੰਜਾਬ ਦੇ ਵਿੱਚੋਂ ਪੜ੍ਹਾਈ ਖਤਮ ਕਰਨੀ ਆ, ਮੇਨ ਪੜ੍ਹਾਈ ਸੀ, ਕਹਿੰਦੇ ਪੜ੍ਹਾਈ ਖਤਮ ਕਰਨੀ ਆ।
ਪਾਰਲੀਮੈਂਟ ਦੀ ਚੋਣ,
ਕਹਿੰਦੇ ਅੱਛਾ, ਕਹਿੰਦੇ ਪੰਜਾਹ ਸਾਲ ਦਾ ਸਮਾਂ ਦੇ ਦਿਓ।
ਪ੍ਰਬੰਧਕ ਕਮੇਟੀ ਦੀ ਚੋਣ।
ਕਹਿੰਦੇ ਲਾਹਨਤੀ ਆ ਪੰਜਾਹ ਸਾਲ, ਕਹਿੰਦੇ ਇੰਨਾ ਨਹੀਂ, ਥੋੜਾ ਸਮਾਂ ਘਟਾਓ, ਛੇਤੀ ਕਰੋ।
ਚੋਣਾਂ
ਕਹਿੰਦੇ ਬਾਬਾ ਜੀ ਇਹ ਜਿੰਨੇ ਪੜ੍ਹੇ ਆ ਨਾ, ਇਹ ਪੰਜਾਹ ਸਾਲ ਤੋਂ ਵੱਧ, ਮੈਂ ਤੇ ਤੁਹਾਨੂੰ ਹਿਸਾਬ ਦਾ ਹੀ ਦੱਸਿਆ।
ਛੋਟੀਆਂ ਜਿਹੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ
ਤੇ ਫਿਰ ਬਾਬਾ ਜੀ ਉਹਨਾਂ ਨੇ ਇੱਕ ਸਕੀਮ ਖੇਡੀ, ਚਾਰ ਆਨੇ ਦਾ ਸ਼ਸਤਰ, ਛੇ ਆਨੇ ਦਾ ਬੁੱਕਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਟਿੱਕਾਂ, ਇਹ ਲੈਣਾ ਸ਼ੁਰੂ ਕਰਤਾ।
ਸਾਰੇ ਹੀ ਮਹਾਰਾਜ ਸਾਹਿਬ ਦਾ ਉਹ ਔਰ ਸ਼ਹੀਦ ਸੋਚ ਲੈ ਕੇ
ਇਦਾਂ ਇਦਾਂ ਕਰਕੇ ਪੈਂਤੀ ਸਾਲਾਂ ਦੇ ਵਿੱਚ ਬਾਬਾ ਜੀ, ਪੈਂਤੀ ਸਾਲਾਂ ਦੇ ਵਿੱਚ ਉਹਨੇ ਪੰਜਾਬ ਦੇ ਵਿੱਚੋਂ ਪੜ੍ਹਾਈ ਖਤਮ ਕਰਤੀ, Punjab ਦੇ ਵਿੱਚੋਂ ਸ਼ਸਤਰ ਵਿੱਦਿਆ ਖਤਮ ਕਰਤੀ।
ਉਹਦੀ ਮੈਂ ਬਹੁਤ ਨੀਵਾਂ ਹੋ ਕੇ ਤੁਹਾਡੇ ਤੋਂ
ਠੀਕ ਆ। ਤੇ
ਸਿਪਾਹੀ ਬਣ ਕੇ
ਪੈਂਤੀ ਸਾਲ ਬਾਅਦ ਉੱਥੇ ਕੋਈ ਬੱਚਾ ਪੜ੍ਹਿਆ ਨਹੀਂ, ਕਿੱਥੋਂ ਪੜ੍ਹਨਾ, ਕੁਝ ਹੈਗਾ ਹੀ ਨਹੀਂ ਸੀ, ਗ੍ਰੰਥ ਨਹੀਂ ਹੈਗੇ। ਫਿਰ ਜਿਹੜੇ ਫਿਰ ਜਿਹੜੇ ਪੁਰਾਤਨ ਗ੍ਰੰਥ ਸਾਡੇ ਕੋਲ ਬੱਚੇ ਸੀਗੇ ਥੋੜੇ ਬਹੁਤ, ਉਹ ਚੁਰਾਸੀ ਦੇ ਵਿੱਚ ਫੌਜਾਂ ਨੇ ਇੱਧਰ ਉੱਧਰ ਕਰਤੇ। ਮਤਲਬ ਸਾ ਬਾਬਾ ਜੀ ਇਹ ਸਮਝਣ ਵਾਲੀ ਗੱਲ ਆ, ਸਰਕਾਰਾਂ ਨੂੰ ਵੀ ਪਤਾ ਵਾ ਕਿ ਅਸੀਂ ਸਾਡੇ ਕੋਲ ਸਾਡੇ ਪੁਰਾਤਨ ਗ੍ਰੰਥ ਹੁੰਦੇ ਤੇ ਸਾਡੀ ਨਸਲ ਕੁਸ਼ੀ ਹੋਣੀ ਨਹੀਂ ਸੀ।
ਸੋ ਮੈਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੂੰ,
ਅਸੀਂ ਯੋਧੇ ਹੀ ਅਸੀਂ ਯੋਧੇ ਸੀਗੇ, ਉਹਨਾਂ ਨੇ ਇਹੋ ਜਿਹੇ ਰਾਹ ਤੇ ਖੜਾ ਕਰਤਾ। ਅਸੀਂ ਆ ਵੱਡੀ ਕਿਰਪਾਨ, ਮੈਂ ਭਾਜੀ ਇੱਕ ਦਿਨ ਕਿਸੇ ਦੇ ਘਰੇ ਚੱਲ ਗਿਆ, ਮੈਨੂੰ ਬੁਲਾਇਆ, ਠੀਕ ਆ, ਕਹਿੰਦੇ ਬਾਬਾ ਜੀ ਪ੍ਰਸਾਦਾ ਛਕਾਉਣਾ। ਮੈਂ ਕਿਹਾ ਸੱਤ ਆ ਸਿੰਘ ਸਿੰਘ ਕਿਹੜੇ ਨਾ ਕਰਦੇ ਆ, ਆ ਚੱਲ ਗਏ। ਤੇ ਅਹ ਨਿੱਕੀ ਜੀ ਗੁੱਡੀ ਸੀ, ਸਾਲ ਕੁ ਹੋਣੀ ਸਾਲ, ਤੇ ਉਹ ਸ਼ਸਤਰ ਨੂੰ ਏਦਾਂ ਹੱਥ ਪਾਈ ਜਾਂਦੀ ਸੀ ਹਨਾ।
ਮੈਂ ਨਹੀਂ ਕੋਈ ਐਸਾ ਲੀਡਰ
ਮੇਰੇ ਕੋਲ ਖੰਜਰ ਸੀਗਾ, ਮੈਂ ਕੱਢਿਆ, ਮੈਂ ਫੜਾਤਾ। ਉਧਰੋਂ ਮਾਤਾ ਭੱਜੀ ਭੱਜੀ ਆਈ, ਨਾ ਨਾ ਬਾਬਾ ਜੀ ਨਾ ਫੜੋ, ਕਿਤੇ ਮਾਰ ਨਾ ਲਵੇ।
ਹਰ ਗੱਲ ਮੰਨਣੀ ਚਾਹੀਦੀ ਹੈ।
ਉਹ ਜਿਹੜਾ ਪੈਦਾ ਖੰਡੇ ਦੀ ਧਾਰ ਦੇ ਵਿੱਚ ਹੋਇਆ ਤੇ ਉਹਨੂੰ ਸ਼ਸਤਰਾਂ ਦਾ ਡਰਾਵਾ।
ਜੋ ਆਪਣੇ ਲੀਡਰ ਦਾ।
ਹੁਕਮ ਮੰਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਆਪਣੇ ਉਸ ਮਹਾਨ ਸ਼ਹੀਦਾਂ ਨੂੰ ਸੀਸ ਨਿਵਾ ਕੇ ਔਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੰਦਾ ਸਤਿਕਾਰ ਕਰਦਾ ਹੋਇਆ, ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ।
ਗੋਲੀ ਨਾਲੋਂ ਤਿੱਖੀ ਬਾਬਾ ਜੀ, ਖੰਡਾ ਹੁੰਦਾ ਗੋਲੀ ਨਾਲੋਂ ਤਿੱਖਾ, ਤੇ ਉਹਦੇ ਵਿੱਚੋਂ ਅਸੀਂ ਪੈਦਾ ਹੋਇਆ ਤੇ ਬੱਚਿਆਂ ਨੂੰ ਡਰਾਵਾ। ਇਹ ਦਰਬਾਰ ਸਾਹਿਬ ਮੈਂ ਜਾਣਾ ਪਰਿਕਰਮਾ ਕਰਨ ਆ ਤੇ ਬੱਚੇ ਨੇ ਕੋਈ ਸ਼ਰਾਰਤ ਕਰਤੀ ਹੋਗੀ, ਕਹਿੰਦੇ ਕਹਿੰਦੇ ਪੁੱਤ ਕਰੀ ਨਾ ਏਦਾਂ, ਬਾਬੇ ਨੇ ਮਾਰਨਾ।
ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਫੜ ਲਿਆ ਬੀਬੀ ਨੂੰ, ਮੈਂ ਕਿਹਾ ਬੀਬੀ ਦੱਸ ਮੈਂ ਇਹਨੂੰ ਬੱਚੇ ਨੂੰ ਕਿਉਂ ਮਾਰੂੰਗਾ?
ਜਸਵੀਰ ਵਾਲਾ ਪਰਿਵਾਰ ਚਟਾਨ ਵਾਂਗ ਖੜੇਗਾ ਔਰ ਖੜਦਾ ਰਹੇਗਾ, ਜਿੱਥੇ ਖੜਾ ਉੱਥੇ ਬਿਲਕੁਲ ਖੜਦਾ ਰਿਹਾ।
ਨਹੀਂ ਮੈਂ ਉੱਦਾਂ ਹੀ ਡਰਾਉਣੀ। ਮੈਂ ਕਿਹਾ ਅਸੀਂ ਭੂਤ ਆ ਡਰਾਉਣ ਵਾਸਤੇ?
ਸਾਰੇ ਇਲਾਕੇ ਦੀ ਸੰਗਤ ਦੱਸ ਸਕਦੀ ਹੈ।
ਉਹ ਸਾਡੇ ਵੱਲ ਇਸ਼ਾਰਾ ਕਰਕੇ ਤੇ ਲੋਕੀ ਮਿਸਾਲਾਂ ਦਿੰਦੇ ਸੀ ਕਿ ਭਾਈ ਸਿੰਘ ਇੱਦਾਂ ਦੇ ਹੁੰਦੇ ਆ, ਤੇ ਸਾਡਾ ਇਹੋ ਜਿਹਾ ਸਮਾਂ ਹੀ ਇਹੋ ਜਿਹਾ ਬਣਾਤਾ ਵਾ।
ਸੋ ਮੈਂ ਫੇਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਪੰਥ ਦੀ ਤੇ ਗ੍ਰੰਥ ਦੀ ਗੱਲ ਕਰੋ, ਠੀਕ ਹੈ ਜੀ। ਜੇ ਅੱਜ ਪੰਥ ਦੀ ਗੱਲ ਨਹੀਂ ਕੀਤੀ, ਗ੍ਰੰਥ ਦੀ ਗੱਲ ਨਹੀਂ ਕੀਤੀ, ਕੱਲ੍ਹ ਨੂੰ ਇਹਨਾਂ ਨੇ ਤੁਹਾਨੂੰ ਹਾਂ ਦਾ ਨਾਰਾ ਵੀ ਨਹੀਂ ਲਾਉਣ ਦੇਣਾ, ਠੀਕ ਹੈ ਜੀ। ਆਹ ਸ਼ਸਤਰਧਾਰੀ ਹੋਵੋ ਕਿ ਆਪਣੇ ਰਾਜ ਦੀ ਗੱਲ ਕਰ ਸਕੀਏ ਬਾਬਾ ਜੀ। ਆਹ ਬੇਨਤੀ ਬਚਨ।
ਬਾਬਾ ਜੀ, ਲਾਸਟ ਸਵਾਲ ਆ ਮੇਰਾ, ਦੀਪ ਸਿੱਧੂ, ਅਕਸਰ ਸਟੇਜਾਂ ਉੱਤੋਂ ਦੀਪ ਸਿੱਧੂ ਦੀ ਗੱਲ ਕੀਤੀ ਜਾਂਦੀ ਆ, ਕੀ ਕਹਿਣਾ ਚਾਹੁੰਦੇ ਹੋ ਦੀਪ ਸਿੱਧੂ ਨੂੰ? ਇੱਕ ਅਕਾਲੀ ਦਲ ਅੰਮ੍ਰਿਤਸਰ ਦੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਮਾਰਿਆ ਮਰਵਾਇਆ ਗਿਆ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਤੇ ਸਾਫ਼ ਗੱਲ ਆ, ਉਹੀ ਉਹੀ ਇਨਸਾਨ ਕਿਉਂ ਮਰਦਾ ਜਿਹੜਾ ਪੰਥ ਦੀ ਗੱਲ ਕਰਦਾ, ਜਿਹੜਾ ਗ੍ਰੰਥ ਦੀ ਗੱਲ ਕਰਦਾ, ਜਿਹੜਾ ਸੱਚ ਦੀ ਗੱਲ ਕਰਦਾ, ਠੀਕ ਹੈ ਜੀ। ਉਹ ਉਹਦੀ ਐਕਸੀਡੈਂਟ ਉਹਦਾ ਕਿਵੇਂ ਹੋ ਜਾਂਦਾ? ਮੈਨੂੰ ਨਹੀਂ ਪਤਾ, ਲੋਕੀ ਮੂਵੀਆਂ ਬੜੀ ਵੇਖਦੇ ਹੋਣੇ ਆ ਤੇ ਰਾਜ ਮੂਵੀ ਦੇ ਵਿੱਚ ਰਾਜਨੀਤੀ ਇੱਦਾਂ ਹੀ ਖੇਡੀ ਜਾਂਦੀ, ਉਹਦਾ ਐਕਸੀਡੈਂਟ ਕਰਾ ਦਿੱਤਾ ਜਾਂਦਾ, ਠੀਕ ਹੈ, ਤੇ ਉਹਨੂੰ ਇਹ ਕਹਿ ਦਿੱਤਾ ਜਾਂਦਾ ਉਹਦਾ ਐਕਸੀਡੈਂਟ ਹੋਇਆ, ਪਰ ਉਸਨੂੰ ਮਰਵਾਇਆ ਦਿੱਤਾ ਮਰਵਾਇਆ ਮਰਵਾਇਆ ਹੁੰਦਾ ਵਾ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਆ ਕਿ ਜਿਹੜੇ ਲੋਕ ਲੋਕਾਂ ਦੀ ਤੇ ਮੈਂ ਗੱਲ ਕੀ ਕਰਾਂ, ਜਦੋਂ ਤੇ ਪੰਥ ਦੇ ਰਾਹ ਵੱਲ ਚੱਲਦਾ ਉਹਨੂੰ ਗੱਦਾਰ ਦਾ ਸਰਟੀਫਿਕੇਟ ਦਿੰਦੇ ਆ, ਜਦੋਂ ਪੂਰਾ ਹੋ ਜਾਂਦਾ ਉਦੋਂ ਕਹਿੰਦੇ ਭਾਈ ਬੰਦਾ ਬੜਾ ਵਧੀਆ ਸੀਗਾ। ਸੰਤ ਜਰਨੈਲ ਸਿੰਘ ਮਹਾਂਪੁਰਖਾਂ ਦੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਕਿ ਦਿੱਲੀ ਤੁਹਾਨੂੰ ਪਤਾ ਸਾਰੇ ਬੈਠੇ ਸੀ, ਸਾਲ ਬੈਠੇ ਰਹੇ ਆ।
ਹੂੰ
ਇਹ ਉਹਨਾਂ ਦੀ ਆਪ ਦੀ ਕਿਤੇ ਨਾ ਕਿਤੇ ਕਰਤੂਤ ਹੈਗੀ, ਉੱਥੇ ਬਹਿਣਾ ਪਿਆ ਉਹਨਾਂ ਨੂੰ ਸਾਲ। ਕਿਉਂ? ਵੇਖੋ, ਸੰਤਾਂ ਨੇ ਜਦੋਂ ਮਤੇ ਪਾਸ ਕੀਤੇ ਨਾ, ਅਨੰਦਪੁਰ ਸਾਹਿਬ ਦਾ ਮਤਾ, ਉਹਦੇ ਵਿੱਚ ਹੈਗਾ ਕਿ ਪੰਜਾਬ ਦੇ ਅਨਾਜਾਂ ਦਾ ਜਿਹੜਾ ਰੇਟ ਆ ਉਹ ਪੰਜਾਬ ਸਰਕਾਰ ਤੈਅ ਕਰੇ। ਇੱਕ ਮਿੰਟ ਦੇ ਵਿੱਚ ਬਾਬਾ ਜੀ ਸਾਡੇ ਪੰਜਾਬ ਤੋਂ ਇੰਨਾ ਪਾਣੀ ਬਾਹਰ ਜਾਂਦਾ, ਪਤਾ ਨਹੀਂ ਪੈਂਤੀ ਕਰੋੜ ਦਾ ਪਾਣੀ ਜਾਂਦਾ ਜੇ ਇੱਕ ਮਿੰਟ ਦੇ ਵਿੱਚ, ਤੇ ਉਹਦਾ ਉਹਦਾ ਵੀ ਸਾਨੂੰ ਹੱਕ ਨਹੀਂ ਮਿਲਦਾ। ਜੇ ਸੰਤਾਂ ਦੀ ਗੱਲ ਉਦੋਂ ਮੰਨਦੇ, ਹੁਣ ਦਿੱਲੀ ਜਿੰਨੇ ਬੈਠੇ ਬਜ਼ੁਰਗ ਬੈਠੇ ਸੀ ਬਾਬਾ ਜੀ ਆਪਣੇ ਜ਼ਮੀਨਾਂ ਵਾਲੇ, ਠੀਕ ਹੈ, ਬਜ਼ੁਰਗ ਉਹ ਅਗਵਾਈ ਕਰਨ ਦੇ ਸੀ, ਤੇ ਉਹ ਸੰਤਾਂ ਦੇ ਟਾਈਮ ਉਹਨਾਂ ਨੇ ਅਗਵਾਈ ਨਹੀਂ ਕੀਤੀ, ਸੰਤਾਂ ਦੇ ਨਾਲ ਉਹ ਖੜੇ ਨਹੀਂ, ਠੀਕ ਆ। ਜਦੋਂ ਸੰਤ ਸ਼ਹੀਦ ਹੋ ਗਏ, ਠੀਕ ਹੈ ਜੀ, ਸਰਕਾਰ ਨੇ ਉਧਰੋਂ ਹਮਲਾ ਕਰਤਾ, ਬਾਅਦ ਚ ਸੰਤ ਜੀ ਸੰਤ ਜੀ ਸ਼ਹੀਦ ਹੋ ਗਏ, ਉਹ ਸੰਤ ਹੀ ਉਹ ਬੜੇ ਮਹਾਨ, ਹਨਾ। ਤੇ ਗੱਲ ਐ ਆ ਕਿ ਜਦੋਂ ਤੇ ਸੇ ਜਦੋਂ ਤੇ ਕੋਈ ਪੰਥ ਦੀ ਗੱਲ ਕਰਦਾ ਆ, ਠੀਕ ਹੈ, ਗ੍ਰੰਥ ਦੀ ਗੱਲ ਕਰਦਾ ਵਰਤਮਾਨ 'ਚ, ਉਦੋਂ ਸਾਡੇ ਲੋਕਾਂ ਨੂੰ ਉਹਦੀ ਅਹਿਮੀਅਤ ਨਹੀਂ ਪਤਾ ਹੁੰਦੀ। ਜਦੋਂ ਉਸ ਉਸ ਨੂੰ ਜਾਂ ਮਾਰ ਦਿੱਤਾ ਜਾਂਦਾ ਆ ਜਾਂ ਰੱਬ ਦਾ ਭਾਣਾ ਹੋ ਜਾਂਦਾ ਆ, ਫਿਰ ਉਸ ਨੂੰ ਕਹਿੰਦੇ ਆ। ਹੁਣ ਸਿਮਰਨਜੀਤ ਸਿੰਘ ਮਾਨ ਦੀ ਆਪਾਂ ਗੱਲ ਕਰਦੇ ਆ, ਪੰਥ ਦੀ ਗੱਲ ਕਰਦੇ, ਗ੍ਰੰਥ ਦੀ ਗੱਲ ਕਰਦੇ, ਇਹੀ ਇੱਕ ਇਨਸਾਨ ਆ ਜਿਹੜੇ ਖੁੱਲ੍ਹ ਕੇ ਖਾਲਿਸਤਾਨ ਦੀ ਗੱਲ ਕਰਦੇ ਆ।
ਹੁਣ ਲੋਕੀ ਜਿਹੜੇ ਆ ਨਾ, ਹੁਣ ਤੇ ਬਾਬਾ ਜੀ ਮੈਂ ਇੱਥੇ ਮੈਂ ਹੁਣੇ ਦੱਸ ਦਿੰਦਾ, ਹੁਣ ਭਾਵੇਂ ਇਹਨਾਂ ਨੂੰ ਐਮ ਐਲ ਏ ਬਣਾਉਣ ਨਾ ਨਾ ਬਣਾਉਣ, ਠੀਕ ਹੈ, ਨਹੀਂ ਤੁਰਦੇ ਨਾਲ। ਸਮਾਂ ਆਊਗਾ ਬਾਬਾ ਜੀ, ਜੇ ਮਹਾਰਾਜ ਦਾ ਜਿੱਦਾਂ ਵੀ ਭਾਣਾ, ਤੇ ਇਹਨਾਂ ਇਹ ਇਹੀ ਲੋਕਾਂ ਨੇ ਬਾਅਦ ਚ ਕਹਿਣਾ ਕਿ ਸਾਨੂੰ ਖੜਨਾ ਚਾਹੀਦਾ ਸੀ। ਬਾਬਾ ਜੀ, ਵਰਤਮਾਨ ਭਵਿੱਖ 'ਚ ਕੀਤਾ ਹੋਇਆ ਕੰਮ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਂਦਾ, ਠੀਕ ਹੈ ਜੀ। ਜਿਹੜਾ ਸਮਾਂ ਚੱਲ ਗਿਆ ਉਹ ਕਦੇ ਬੈਕ ਵਾਪਸ ਨਹੀਂ ਆਉਂਦਾ। ਵਰਤਮਾਨ 'ਚ ਕੀਤਾ ਹੋਇਆ ਕੰਮ ਸਾਡੇ ਆਉਣ ਵਾਲੀ ਪੀੜ੍ਹੀ ਦੇ ਪੀੜ੍ਹੀ ਦੇ ਲਈ ਬੜਾ ਵਧੀਆ ਹੁੰਦਾ। ਜੇ ਆਉਣ ਵਾਲੀ ਪੀੜ੍ਹੀ ਦੇ ਲਈ ਤੁਸੀਂ ਚੰਗਾ ਸੋਚਣਾ ਆ ਤੇ ਚੰਗਾ ਚਾਹੁੰਦੇ ਆ ਕਿ ਤੁਹਾਡੇ ਨੌਜ ਤੁਹਾਡੇ ਬੱਚੇ ਦਿੱਲੀ ਸਰਹੱਦਾਂ 'ਤੇ ਨਾ ਬੈਠਣ, ਤੁਹਾਡੇ ਬੱਚੇ ਹੈ ਨਾ ਇੱਦਾਂ ਕਾਰ ਐਕਸੀਡੈਂਟ 'ਚ ਨਾ ਮਾਰੇ ਜਾਣ, ਤੁਹਾਡੇ ਬੱਚਿਆਂ ਦੇ ਝੂਠੇ ਪਰਚੇ ਨਾ ਪਵਾ ਕੇ ਐਨ ਐਸ ਏ ਲਾਈ ਜਾਵੇ, ਤੁਹਾਡੇ ਬੱਚਿਆਂ ਦੇ ਝੂਠੇ ਪਰਚੇ ਪਾ ਕੇ ਉਹਨਾਂ ਦੇ ਚੱਡੇ ਨਾ ਪਾੜੇ ਜਾਣ। ਤੇ ਬਾਬਾ ਜੀ, ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੰਥ ਦੀ ਗੱਲ ਕਰ ਲਓ, ਗ੍ਰੰਥ ਦੀ ਗੱਲ ਕਰ ਲਓ, ਇੱਕ ਇੱਕ ਆਪਣਾ ਇੱਕ ਇਨਸਾਨ ਤੇ ਪਾਰਲੀਮੈਂਟ ਦੇ ਵਿੱਚ ਭੇਜੋ। ਹਾਂ, ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ, ਕਈ ਨੌਜਵਾਨ ਆ ਨਾ, ਕਈ ਬਜ਼ੁਰਗ ਆਪਾਂ ਨੂੰ ਮਿਲਦੇ ਆ, ਕਹਿੰਦੇ ਕਿ ਭਾਈ ਸਾਨੂੰ ਪੜ੍ਹਨਾ ਚਾਹੀਦਾ, ਸਾਨੂੰ ਵੱਡੇ ਵੱਡੇ ਅਹੁਦਿਆਂ 'ਤੇ ਬਹਿਣਾ ਚਾਹੀਦਾ। ਮੈਂ ਉਹਨਾਂ ਨੂੰ ਇੱਕ ਗੱਲ ਹੋਰ, ਇਹ ਅਹੁਦੇ 'ਤੇ ਬਹਿਣ ਹੀ ਨਹੀਂ ਦਿੰਦੇ, ਠੀਕ ਹੈ ਜੀ। ਜੇ ਹੁਣ ਇਹ ਅਹੁਦਾ ਮਿਲਣ ਲੱਗਾ ਵਾ ਨਾ, ਤੇ ਇਹਨੂੰ ਸਾਰੇ ਪੰਜਾਬ ਦੀ ਨੌਜਵਾਨੀ ਲੈ ਲਿਓ, ਠੀਕ ਹੈ ਜੀ, ਉਹਨਾਂ ਨੂੰ ਜਿਤਾ ਕੇ। ਉਹ ਕਿੰਨਿਆਂ ਨੂੰ ਅਸੀਂ ਜਿਤਾਇਆ? ਅਕਾਲੀ ਦਲ ਨੂੰ ਅਸੀਂ ਜਿਤਾਇਆ, ਕੀ ਕੀਤਾ? ਕੁਝ ਨਹੀਂ ਕੀਤਾ। ਕਾਂਗਰਸ ਨੂੰ ਅਸੀਂ ਜਿਤਾਇਆ, ਕੀ ਕੀਤਾ? ਕੁਝ ਨਹੀਂ ਕੀਤਾ, ਠੀਕ ਹੈ ਜੀ। ਬੀਜੇਪੀ ਨੂੰ ਅਸੀਂ ਜਿਤਾਇਆ, ਕੁਝ ਨਹੀਂ ਕੀਤਾ। ਉਹ ਆਪਣੇ ਪੰਥ ਦੇ ਆਗੂ ਨੂੰ ਜਿਤਾ ਲਓ, ਜਿਹੜਾ ਪੰਥ ਦਾ ਆਗੂ, ਜਿਹੜਾ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੁੰਦਾ ਛੇ ਜੂਨ ਨੂੰ, ਉਹਨੂੰ ਦੋ ਉਹਨੂੰ ਦਰਦ ਆ ਅਕਾਲ ਤਖਤ ਸਾਹਿਬ ਦਾ। ਛੇ ਜੂਨ ਨੂੰ ਕਿਹੜਾ ਆਗੂ ਆ ਕੇ ਨਤਮਸਤਕ ਹੋਇਆ ਜਿਹੜਾ ਪੰਥ ਦੀ ਗੱਲ ਕਰਦਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪਾਰਟੀ ਹਾਂ, ਭਾਵੇਂ ਸ਼੍ਰੋਮਣੀ ਕਮੇਟੀ ਲਾ ਲਓ, ਠੀਕ ਹੈ ਜੀ, ਜਾਂ ਸ਼੍ਰੋਮਣੀ ਕਮੇਟੀ ਹਾਜ਼ਰ ਹੁੰਦੀ ਆ, ਪਰ ਪਤਾ ਕਿਉਂ ਹਾਜ਼ਰ ਹੁੰਦੀ ਆ? ਕਿ ਸੰਗਤ ਨੂੰ ਰੋਕ ਸਕੇ ਕਿ ਅਕਾਲ ਤਖਤ ਸਾਹਿਬ ਤੇ ਨਾ ਜਾਣ, ਇਹ ਕਰਕੇ ਹਾਜ਼ਰ ਨਹੀਂ ਹੁੰਦੀ। ਕਈ ਸੰਤਾਂ ਦਾ ਹਨਾ, ਆਪਾਂ ਉਸ ਦਿਨ ਜਿਹੜੀ ਸੰਗਤ ਸ਼ਹੀਦ ਹੋਈ ਆ ਉਹਨਾਂ ਉਹਨਾਂ ਦਾ ਆਪਾਂ ਸੋਗ ਮਨਾਉਣ ਵਾਸਤੇ, ਉਹ ਇਸ ਕਰਕੇ ਉੱਥੇ ਹਾਜ਼ਰ ਹੁੰਦੀ ਆ ਕਿ ਲੋੜ ਪਈ ਤੇ ਅਸੀਂ ਇਹਨਾਂ ਤੇ ਕਿਰਪਾਨਾਂ ਵਾਹਾਂਗੇ। ਸ਼੍ਰੋਮਣੀ ਕਮੇਟੀ ਮਾੜੀ ਨਹੀਂ, ਉਹਦੇ 'ਚ ਜਿਹੜੇ ਬੰਦੇ ਆ ਨਾ ਉਹ ਮਾੜੇ ਨੇ, ਠੀਕ ਹੈ ਜੀ। ਤੇ ਉਹ ਇੱਕ ਕਮੇਟੀ ਆਪਣੀ ਵੀ ਆ ਕਿ ਉਹ ਜਿਹੜੀ ਸਿਰ ਮੋਹਰ ਬਣ ਕੇ ਗੱਲ ਕਰਦੀ ਆ ਪੰਥ ਦੀ। ਹੁਣ ਇੱਥੇ ਕਈ ਕਹਿਣਗੇ ਕਿ ਭਾਈ ਤੂੰ ਦੋ ਗੱਲਾਂ ਦੇ ਵਿੱਚ ਦੋ ਦੋਵੇਂ ਪਾਸੇ ਪੈਰ ਫਸਾਈ ਫਿਰਦਾ। ਮੈਂ ਦੋਵੇਂ ਪਾਸੇ ਪੈਰ ਨਹੀਂ ਫਸਾਈ ਫਿਰਦਾ। ਜੇ ਉੱਧਰ ਗੱਲ ਕਰਨੀ ਫਿਰ ਉੱਧਰ ਛੱਡਣੀ ਤੇ ਇੱਧਰ ਵਾਲੇ ਪਾਸੇ ਸਿਮਰਨਜੀਤ ਸਿੰਘ ਮਾਨ ਜੀ ਬੈਠੇ ਆ, ਕਰੋ ਗੱਲ, ਇਹਨਾਂ ਇਹਨਾਂ ਨੂੰ ਜਿਤਾਓ, ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਬਿਠਾਓ ਤੇ ਉੱਥੇ ਫਿਰ ਹੱਕਾਂ ਦੀ ਗੱਲ ਹੋਵੇ, ਉੱਥੇ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਉੱਥੇ ਪੰਜਾਬ ਦੇ ਪਾਣੀ ਦੀ ਗੱਲ ਹੋਵੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਪੰਜਾਬ ਦੀ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰਦੇ, ਮੈਨੂੰ ਆਪਣੇ ਆਪਣੇ ਵੀਰਾਂ ਦੇ ਆਪਣੇ ਭਰਾਵਾਂ ਦੇ ਫਰਕ ਫਕਰ ਵੀ ਆ ਤੇ ਫਕਰ ਵੀ ਹੋਊਗਾ ਆਉਣ ਵਾਲੇ ਸਮੇਂ ਤੇ ਉਹ ਆਉਣ ਵਾਲੇ ਯੋਧੇ ਬਣਨਗੇ, ਠੀਕ ਹੈ ਜੀ। ਉਹ ਹੌਲੀ ਹੌਲੀ ਕੇਸ ਰੱਖ ਰਹੇ ਨੇ ਕਈ, ਮੈਨੂੰ ਕਈ ਵੀਰ ਵੀਰ ਮਿਲਦੇ ਆ, ਮੈਨੂੰ ਕਹਿੰਦੇ ਬਾਬਾ ਜੀ ਤੂਫਾਨ ਸਿੰਘ ਜੀ ਅਸੀਂ ਤੁਹਾਡੀ Video ਵੇਖ ਕੇ ਅਸੀਂ ਕੇਸ ਰੱਖ ਲਏ ਆ। ਮੈਂ ਮਹਾਰਾਜ ਅੱਗੇ ਸ਼ੁਕਰ ਕਰਦਾ ਕਿ ਮਹਾਰਾਜ ਇਹ ਮੈਂ ਕੁੱਕਰ ਹਾਂ ਤੇਰੇ ਘਰ ਦਾ, ਸ਼ਾਇਦ ਜੇ ਮੇਰੇ ਕੋਲ ਕੋਈ ਗੁਣ ਹੈਗਾ ਤੇ ਕਿਸੇ ਨੇ ਵੇਖ ਕੇ ਸਿੱਖ ਬਣਿਆ। ਤੇ ਮੈਂ ਨੌਜਵਾਨਾਂ ਨੂੰ ਕਹਿਣਾ ਕਿ ਭਾਈ ਆਪਣੇ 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 ਸਰੂਪ ਦੇ ਵਿੱਚ ਆਓ।
ਠੀਕ ਆ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਤੱਕ ਤੇਜ ਦਿਓ ਮੈਂ ਸਾਰਾ, ਜਬ ਇਹ ਜਾਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਕੀ ਪ੍ਰਤੀਤ। ਕਹਿੰਦੇ ਜਦੋਂ ਤੱਕ ਇਹ ਖਾਲਸਾ ਨਿਆਰਾ ਰਹੂਗਾ, ਮੈਂ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਜ਼ੋਰ ਲਾ ਦੂੰਗਾ ਇਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਸਤੇ, ਤੇ ਜਿਸ ਦਿਨ ਇਹ ਵਿਪਰਨ ਦੀ ਰੀਤ ਜਾਊਗਾ ਉਸ ਦਿਨ ਮੈਂ ਕੁਝ ਨਹੀਂ ਕਰ ਸਕਦਾ। ਠੀਕ ਹੈ ਜੀ। ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਕਿਤੇ ਨਾ ਕਿਤੇ ਇਹੀ ਗੱਲੋਂ ਖੁੰਝਿਆ ਕਿ ਉਹਨਾਂ ਨੇ ਉਹਨਾਂ ਕੋਲ ਧਰਮ ਦੀ ਅੱਖ ਨਹੀਂ ਹੈਗੀ ਸੀ, ਉਹਨਾਂ ਨੇ ਡੋਗਰਿਆਂ ਨੂੰ ਪਛਾਣ ਨਹੀਂ ਸਕੇ ਤੇ ਰਾਜ ਉਹਦੇ ਹੱਥ 'ਚ ਦੇਤਾ ਤੇ ਉਹਨਾਂ ਦੇ ਰਾਜ ਦਾ ਬੇੜਾ ਗਰਕ ਕਰਤਾ। ਠੀਕ ਹੈ ਜੀ। ਤੇ ਸਾਡੇ 'ਚ ਇੱਕੋ ਇੱਕੋ ਜਰਨੈਲ ਹੋਇਆ ਜਿਹਦੇ ਕੋਲ ਧਰਮ ਦੀ ਵੀ ਅੱਖ ਹੈਗੀ, ਰਾਜਨੀਤੀ ਵੀ ਹੈਗੀ, ਉਹ ਬੰਦਾ ਸੀ ਬਾਬਾ ਬੰਦਾ ਸਿੰਘ ਬਹਾਦਰ। ਉਹਨੇ ਵੱਖਰੇ ਵੱਖਰੇ ਸਰਹੰਦ ਜਿੱਤੀ, ਕਈ ਕਬੀਲੇ ਜਿੱਤੇ ਤੇ ਜਿਹੜੇ ਕਬੀਲਿਆਂ 'ਚੋਂ ਖਜ਼ਾਨਾ ਨਿਕਲਦਾ ਉਹ ਗਰੀਬਾਂ 'ਚ ਵੰਡ ਦਿੰਦਾ ਸੀ। ਉਹ ਉੱਥੇ ਬੈਠਾ ਬੈਠਾ ਸੋਚ ਲੈਂਦਾ ਕਿ ਬੰਬ ਦੇ ਗੋਲਿਆਂ ਦੀ ਮਾਰ ਕਿੱਥੇ ਹੋਣੀ ਹੈ। ਸੋ ਇਹ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਨ ਨਿਹੰਗ ਸਿੰਘ ਤੂਫਾਨ ਸਿੰਘ, ਜਿਨੇ ਜਿੱਥੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਇੱਕ ਸੰਦੇਸ਼ ਦਿੱਤਾ, ਉੱਥੇ ਹੀ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਨੌਜਵਾਨ ਪੀੜ੍ਹੀ ਖੰਡੇ ਬਾਟੇ ਦੀ ਪੌਲ ਛਕ ਕੇ ਨਸ਼ੇ ਤਿਆਗ ਦੇਣ। ਦੂਜੇ ਪਾਸੇ ਇਹਨਾਂ ਨੇ ਇਹ ਵੀ ਕਿਹਾ ਹੈ, ਕਹਿੰਦੇ ਇੱਕ ਕਹਾਵਤ ਆ, ਮੰਨੂ ਤੇਰੀ ਦਾਤਰੀ ਮੰਨੂ ਦੇ ਅਸੀਂ ਸੋਏ, ਜੂ ਜੂ ਮੰਨੂ ਵੱਢਦਾ ਤੂੰ ਤੂੰ ਵਾਧੋ ਵੱਡੋ ਵਾਧੋ ਜਾਏ। ਇਹ ਉਹਨਾਂ ਨੇ ਕਿਹਾ ਕਿ ਖਾਲਸਾ ਪੰਥ ਇੱਕ ਇਹੋ ਜਿਹੀ ਕੌਮ ਆ ਜਿਹਨੂੰ ਜਿੰਨਾ ਮਰਜ਼ੀ ਉਹਨੂੰ ਵੱਢ ਲਓ, ਉਨਾ ਹੀ ਉਹ ਵੱਧਦੇ ਜਾਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।